D S news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਟਾਲਾ ਦੇ ਜੋਗੀਆਂ ਮੁਹੱਲੇ ਵਿੱਚ ਦੋ ਨੌਜਵਾਨ ਆਪਸ ਵਿੱਚ ਭਿੜੇ, ਦੋਨੇ ਹੀ ਉਹ ਜ਼ਖਮੀ ਔਰ ਦੋਨਾਂ ਨੂੰ ਇਲਾਜ ਲਈ ਬਟਾਲਾ ਦੇ ਸਰਕਾਰੀ ਹਸਪਤਾਲ ਕਰਵਾਇਆ ਗਿਆ। ਤੁਸੀਂ ਦੇਖ ਡੀਐਸ ਨਿਊਜ਼ ਦੀ ਖਾਸ ਰਿਪੋਰਟ। ਪੱਤਰਕਾਰ ਅਸ਼ੋਕ ਜਰੇਵਾਰ ਅਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ ਜੁੜੋ ਤੇ ਹਰਚੰਦ ਚਰਨ ਚੌਂਕ।
ਸਰ, ਇਹ ਸਾਡੇ ਏਰੀਏ 'ਚ ਨਸ਼ਾ ਵੇਚਦੇ ਨੇ ਤੇ ਮੇਰੇ ਨਾਲ ਕੱਲ੍ਹ ਰਾਤ ਦੇ ਗਾਲੋ ਗਾਲੀ ਹੋਏ ਨੇ। ਇਹਨਾਂ ਨੂੰ ਮੈਂ ਕਿਹਾ ਤੁਸੀਂ ਨਸ਼ਾ ਵੇਚੋਗੇ ਤੇ ਮੈਂ ਤੁਹਾਨੂੰ ਚੁਕਵਾਵਾਂਗਾ, ਤੇ ਬਸ ਉਹੀ ਗੱਲੋਂ ਇਹਨਾਂ ਨੇ ਬਦਮਾਸ਼ੀ ਕੀਤੀ ਹੈ ਪੂਰੀ ਤੇ ਮੇਰੇ ਨਾਲ ਇਹ ਸਵੇਰੇ ਅੱਜ ਲੜੇ ਨੇ। ਤੇ ਲੜਾਈ ਇਸੇ ਗੱਲ ਦੀ ਹੈ, ਥੋੜ੍ਹੇ ਦਿਨ ਪਹਿਲਾਂ ਇਹ ਮੇਰੀ ਦੁਕਾਨ ਤੇ ਵੀ ਆਏ ਸੀ। ਇਹਨਾਂ ਨੇ ਮੇਰੀ ਦੁਕਾਨ ਤੋਂ ਫੋਨ ਚੁੱਕ ਲਿਆ ਸੀ। ਫੋਨ ਚੁੱਕ ਲਿਆ ਤੇ ਰਾਤੀ ਇਹਨੂੰ ਮੈਂ ਜਦੋਂ ਪੁੱਛਿਆ ਤੇ ਅੱਗੋਂ ਇਹ ਮੇ- ਮੇਰੇ ਨਾਲ ਹੀ ਲੜ ਪਏ ਇਸੇ ਗੱਲੋਂ ਹੀ। ਤੇ ਅੱਜ ਸਵੇਰੇ ਮੇਰੇ ਨਾਲ ਇਹ ਹੱਥੋਂ ਪਾਈ ਹੋ ਗਿਆ। ਮੈਨੂੰ ਰਾਹ 'ਚ ਮਿਲਿਆ ਤੇ ਉੱਥੇ ਮੇਰੇ ਨਾਲ ਹੱਥੋਂ ਪਾਈ ਹੋ ਗਿਆ, ਗਾਲੋ ਗਾਲੀ ਹੋ ਗਿਆ।
ਪੁਲਿਸ ਦਾ ਕਹਿਣਾ ਤੁਸੀਂ ਸ਼ਰਾਬ ਰਾਤੀ ਜ਼ਿਆਦਾ ਪੀਤੀ ਸੀ, ਫੋਨ ਕਰਕੇ।
ਮੈਂ ਸ਼ਰਾਬ ਪੀਤੀ ਦੀ ਸੀ? ਸ਼ਰਾਬ ਮੇਰਾ ਟੈਸਟ ਕਰਾ ਲਿੱਤਾ ਜਾਏ, ਜੇ ਸ਼ਰਾਬ ਆ ਜੇ ਤੇ ਮੈਂ ਕਵਾਂਗਾ ਮੈਂ ਪੀਤੀ ਦੀ ਸੀ। ਮੇਰੇ ਮਹੱਲੇ 'ਚ ਪੂਰੇ ਗਵਾਹ ਨੇ, ਜਿਹੜਾ ਪੂਰਾ ਮਹੱਲਾ ਗਵਾਹ ਦੇਗਾ ਕਿ ਇਹ ਬੰਦੇ ਕਿੱਦਾਂ ਦੇ ਨੇ ਤੇ ਮੈਂ ਕਿੱਦਾਂ ਦਾ ਵਾਂ। ਤੁਸੀਂ ਉੱਥੋਂ ਏਰੀਏ 'ਚ ਆ ਕੇ ਪੁੱਛ ਲਿੱਤਾ ਜਾਵੇ ਕਿ ਮੈਂ ਕਿੱਦਾਂ ਦਾ ਵਾਂ।
ਸਰ, ਇਹ ਤੇ ਮਣੀ ਮਹੇਸ਼ ਚੱਲਿਆ ਸੀ।
ਅੱਜ ਹੋਇਆ ਕੀ?
ਅੱਜ ਸਰ, ਇਹਨੂੰ ਮੈਂ ਕੱਲ ਰਾਤ ਵੱਲੋਂ ਬਸ ਇਹਨੂੰ ਮੈਂ ਪੁੱਛਿਆ ਵਾ ਤੇ ਅੱਗੋਂ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ। ਉਸ ਤੋਂ ਬਾਅਦ ਇਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਇਹਨੇ ਮੇਰੇ ਸਿਰ ਤੇ ਉਹ ਜੇਬ ਚੋਂ ਕੁਛ ਕੱਢਿਆ ਵਾ ਤੇ ਉਹ ਮੇਰੇ ਸਿਰ ਤੇ ਮਾਰਿਆ ਵਾ।
ਤੇ ਤੁਸੀਂ ਵੀ ਮਾਰਿਆ ਫਿਰ ਉਹਦੇ?
ਮੈਂ ਤੇ ਕੁਛ ਨਹੀਂ ਸੀ ਮੇਰੇ ਹੱਥ 'ਚ ਜੀ, ਮੇਰੇ ਹੱਥ 'ਚ ਤੇ ਕੁਛ ਨਹੀਂ।
ਹੈਲੋ, ਹਾਂਜੀ ਹਾਂਜੀ, ਮੈਂ ਦੁਕਾਨ ਤੇ ਦੁਕਾਨ ਤੇ ਦੁਕਾਨ ਤੇ ਆ ਗਿਆ, ਮੈਂ ਬਾਹਰ ਆ ਗਿਆ। ਕਿੰਨੇ ਵਾਲੀ?
ਦੋ ਵੀਹ ਵੀਹ ਵਾਲੀ ਫੜਾ ਦੇ। ਉਹ ਵੀ ਫੜਾ ਦੇ ਭਾਵੇਂ ਦੋ, ਇੱਕੋ ਜਿਹੇ ਸਾਰੇ।
ਹੂੰ।
ਇੱਕੋ ਜਿਹੇ।
ਹੂੰ।
ਕੀ ਨਾਮ ਤੁਹਾਡਾ?
ਮੇਰਾ ਨਾਂ ਸਾਜਨ।
ਕਿੱਥੇ ਰਹਿੰਦੇ ਹੋ?
ਮੈਂ ਥਾਣੇ ਦੇ ਬਿਲਕੁਲ ਸਾਹਮਣੇ ਗਲੀ 'ਚ।
ਤੇ ਅੱਜ ਕਿਹੜੀ ਗੱਲੋਂ ਝਗੜਾ ਹੋਇਆ ਤੇ ਕਿਹਦੇ ਨਾਲ ਹੋਇਆ?
ਅਭੀ ਹੈਗਾ ਮੁੰਡਾ, ਉੱਥੇ ਰਹਿੰਦਾ ਵਾ ਡੀ ਐਸ ਪੀ ਦੀ ਕੋਠੀ ਲਾਗੇ। ਆਦਾ ਰਾਤੀ ਮੈਨੂੰ ਫੋਨ ਆਇਆ ਅਤੇ ਫੋਨ ਵੀ ਕਿਸੇ ਦਾ ਸੀ, ਉਹਦੇ ਫੋਨ 'ਤੇ ਫੋਨ ਆਇਆ ਵਾ ਅਤੇ ਮੈਨੂੰ ਉਹਨੇ ਗਾਲਾਂ ਕੱਢਣ ਲੱਗ ਪਿਆ ਵਾ। ਅਤੇ ਮੈਂ ਕਿਹਾ ਵੀ ਭਾਜੀ, ਮੈਂ ਤੁਹਾਡੀ ਇੰਨੀ ਇੱਜ਼ਤ ਕਰਦਾ ਵਾਂ, ਤੁਹਾਨੂੰ ਭਾਜੀ ਭਾਜੀ ਕਹਿੰਦਾ ਵਾਂ, ਤੁਸੀਂ ਮੈਨੂੰ ਗਾਲਾਂ ਕਿਉਂ ਕੱਢੀ ਜਾ ਰਹੇ ਹੋ? ਅੰਨੇ ਹੋਰੇ ਸ਼ਰਾਬ ਪੀਤੀ ਦੀ ਸੀ, ਇੱਦਾਂ ਦੇ ਘਰ ਦੇ ਲਾਗੇ ਫੰਕਸ਼ਨ ਵੀ ਹੈਗਾ ਸੀ। ਅਤੇ ਅੱਗੇ ਵੀ ਇੱਕ ਦੋ ਵਾਰੀ ਮੇਰੇ ਨਾਲ ਓਵਰ ਬੋਲਿਆ ਵਾ, ਪਰ ਆਪਾਂ ਹਾਸੇ 'ਚ ਪਾ ਦਿੰਦੇ ਗੱਲ, ਕਿਉਂਕਿ ਆਪਾਂ ਮਾੜੇ ਬੰਦੇ ਹਾਂ, ਆਪਾਂ ਲੜਨਾ ਚਾਹੁੰਦੇ ਹੀ ਨਹੀਂ ਹੈ ਕਿਸੇ ਨਾਲ, ਨਾ ਹੀ ਆਪਾਂ ਕਹਿੰਦੇ ਕਿ ਸਾਡੀ ਲੜਾਈ ਹੋਏ, ਕਿਉਂਕਿ ਸਾਡੇ ਘਰ ਦੇ ਮਾੜੇ ਆ। ਅਤੇ ਅੰਨੇ ਹੁਣ ਸਵੇਰੇ ਰਾਤੀ ਇਹਨੇ ਮੈਨੂੰ ਗਾਲਾਂ ਕੱਢੀਆਂ, ਮੈਂ ਗੱਲ ਭੁੱਲ ਗਿਆ ਦਾ ਸੀ, ਮੈਨੂੰ ਚੇਤਾ। ਮੈਂ ਕਿਹਾ ਛੱਡ ਪਰਾਂ, ਮੁਹੱਲੇ 'ਚ ਰਹਿਣਾ ਵਾ ਅਤੇ ਫੇਰ ਹੋ ਜਾਏਗੀ ਸੁਲ੍ਹਾ ਸਲਾਈ, ਮਾੜੀਆਂ ਮੋਟੀਆਂ ਗੱਲਾਂ ਮਟੋਲਾਂ ਹੁੰਦੀਆਂ ਰਹਿੰਦੀਆਂ ਵਾ। ਅਤੇ ਆ ਆਉਂਦਿਆਂ ਹੀ ਅੰਨੇ ਮੇਰੇ ਕੜਾ ਮਾਰਤਾ, ਆਉਂਦਿਆਂ ਹੀ ਮੇਰੇ ਹੱਥੀਂ ਪੈ ਗਿਆ ਵਾ। ਕੋਈ ਗੱਲਬਾਤ ਨਹੀਂ ਹੋਈ, ਮੈਂ ਖਲੋਤਾ ਦਾ ਸੀ, ਆਉਂਦਿਆਂ ਹੀ ਮੇਰੇ ਹੱਥੀਂ ਪਾ ਪੈ ਗਿਆ ਵਾ, ਮੇਰੇ ਕੜਾ ਮਾਰਤਾ, ਆਉਂਦਿਆਂ ਮੇਰੇ ਨਾਲ ਘੁੱਲ ਲੱਗ ਪਿਆ ਵਾ, ਬਸ ਆਹੀ ਗੱਲ ਜੀ।
ਉਹਦੀ ਮਾਂ ਤੇ ਉਹ ਕਹਿੰਦੇ ਆ ਕਿ ਉਹ ਪ੍ਰਸ਼ਾਦ ਲੈ ਕੇ ਆ ਰਿਹਾ ਸੀ ਤੇ ਤੇਰੇ ਵੱਲੋਂ ਵੀ ਉਹ ਮਿਲਿਆ, ਉਹਨੇ ਜ਼ਬਰਦਸਤੀ ਖਿਲਾਰ ਕੇ ਤੇ ਇਹਦਾ ਸਿਰ।
ਕੋਈ ਨਹੀਂ ਭਾਜੀ, ਆ ਸਿੱਧਾ ਮੇਰੇ ਵੱਲ ਆਇਆ ਵਾ, ਮਹੱਲੇ ਕਰਿਆਨੇ ਦੀ ਦੁਕਾ ਮਹੱਲੇ ਕਰਿਆਨੇ ਦੀ ਦੁਕਾਨ ਏ, ਉਹ ਵੀਡੀਓ ਬਣੀ ਦੀ ਹੋਣੀ ਉੱਥੇ।
ਉਹ ਕਹਿੰਦੇ ਜੀ ਨਸ਼ਾ ਵੀ ਵੇਚਦਾ।
ਆ ਸਿੱਧਾ ਮੇਰੇ ਕੋਲ ਆਇਆ ਵਾ, ਮੈਂ ਉਹਨੂੰ ਕੁਛ ਨਹੀਂ ਕਿਹਾ, ਆ ਮੇਰੇ ਕੋਲ ਆਇਆ ਲੜਨ।
ਉਹ ਕਹਿੰਦੇ ਉਹ ਕਹਿੰਦੇ ਨਸ਼ਾ ਵੇਚਦਾ।
ਕੋਈ ਨਸ਼ਾ ਨਹੀਂ ਵੇਚਦਾ। ਮੇਰੀ ਮੇਰੇ ਘਰ ਦੀ ਤਲਾਸ਼ੀ ਲੈ ਸਕਦੇ, ਮੇਰੀ ਲੈ ਸਕਦੇ ਹੋ। ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ, ਮੈਂ ਲੋਕਾਂ ਦੇ ਦਸ ਦਸ ਹਜ਼ਾਰ ਰੁਪਈਆ ਵਿਆਜੀ ਪੈਸੇ ਦੇਣੇ ਆ, ਉਹ ਮੈਨੂੰ ਰੋਜ਼ ਹੀ ਤੰਗ ਕਰਦੇ ਆ।
ਉਹ ਕਹਿੰਦੇ ਵੀ ਸਾਡਾ ਫੋਨ ਵੀ ਥੋੜ੍ਹੇ ਦਿਨ ਪਹਿਲਾਂ ਚੁੱਕ ਕੇ ਲੈ ਗਏ।
ਕੋਈ ਫੋਨ ਨਹੀਂ ਚੁੱਕਿਆ, ਮਾਰੇ ਸਬੂਤ, ਫੋਨ ਚੁੱਕੇ ਦਾ ਸਬੂਤ ਵੀ ਹੁੰਦਾ ਹੀ ਹੈ, ਠੀਕ ਹੈ ਨਾ।
ਲੜਾਈ ਹੈ ਕਿਸ ਗੱਲ ਦੀ ਹੈ?
ਲੜਾਈ ਐਵੇਂ ਹੀ ਆ, ਸ਼ਰਾਬ ਪੀ ਕੇ ਓਵਰਲੋਡ ਹੋ ਜਾਂਦਾ ਵਾ। ਆਦੇ ਘਰਦਿਆਂ ਨੂੰ ਵੀ ਪਤਾ ਸ਼ਰਾਬ ਪੀ ਕੇ ਗੰਦੀ ਪਾਉਂਦਾ ਵਾ। ਇਹਨੇ ਗੱਡੀ ਆਪਣੀ ਕਈ ਵਾਰ ਮਾਰੀ ਹੈ, ਕਈ ਵਾਰ ਇਹਨੇ ਖੱਡਾਂ 'ਚ ਸੁੱਟੀ ਹੈ ਗੱਡੀ, ਠੀਕ ਹੈ ਨਾ।
ਹਾਂ, ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਐਮ ਐਲ ਸੀ ਕੇਸ ਨੇ ਤੇ ਦੋਨੋਂ ਆਪੋਜੀਟ ਨੇ ਇੱਕ ਦੂਜੇ ਦੇ ਤੇ ਦੋਨਾਂ ਦੇ ਸੱਟਾਂ ਲੱਗੀਆਂ ਹੋਈਆਂ ਵਾ। ਅਸੀਂ ਉਹਨਾਂ ਨੂੰ ਦਾਖਲ ਕਰ ਲਿਆ ਤੇ ਉਹਨਾਂ ਦਾ ਟਰੀਟਮੈਂਟ ਚੱਲਦਾ ਪਿਆ ਹੈ।
ਮੈਡਮ, ਇਹਨਾਂ ਦਾ ਨਾਮ ਕੀ ਹੈ ਤੇ ਕਿੱਥੋਂ ਆਏ ਦੇ ਆ?
ਇੱਕ ਦਾ ਨਾਂ ਹੈਗਾ ਸਾਜਨ ਤੇ ਇੱਕ ਦਾ ਨਾਂ ਹੈਗਾ ਅਭਿਸ਼ੇਕ।
ਕੇਸ ਕੀ ਹੈ? ਇਹਨਾਂ ਦੇ ਕਿੰਨਾ ਕੁ ਸੱਟਾਂ ਲੱਗੀਆਂ ਹੈ? ਕਿੱਥੋਂ ਆਏ ਆ?
ਦੇਖੋ, ਅਜੇ ਆਪਾਂ ਉਹਨਾਂ ਦਾ ਟਰੀਟਮੈਂਟ ਕਰਦੇ ਪਏ ਹਾਂ, ਬਾਕੀ ਬਾਅਦ ਵਿੱਚ ਦੱਸਾਂਗੇ ਕਿ ਕੀ ਹੈ ਕੀ ਨਹੀਂ। ਐਮ ਐਲ ਸੀ ਕੇਸ ਸਕਦੇ ਹੈਗੇ, ਬਟ ਉਹਨਾਂ ਨੂੰ ਟਰੀਟਮੈਂਟ ਸ਼ੁਰੂ ਕਰ ਦਿੱਤਾ, ਉਹਨਾਂ ਦਾ ਟਰੀਟਮੈਂਟ ਚੱਲਦਾ ਪਿਆ ਆ। ਸਟੇਬਲ ਨੇ ਪੇਸ਼ੈਂਟ, ਦੋਨੋਂ ਸਟੇਬਲ ਨੇ। ਬਾਕੀ ਉਹਨਾਂ ਦਾ ਐਮ ਐਲ ਸੀ ਵਗੈਰਾ ਜੋ ਪਰਚਾ ਹੈਗਾ, ਉਹ ਕੱਟਿਆ ਜਾਏਗਾ ਉਹਨਾਂ ਦਾ।
ਇੱਕ ਝਗੜਾ ਹੋਇਆ ਤੁਹਾਡੇ ਜੋਗੀਆਂ ਮਹੱਲੇ, ਕੀ ਹੋਇਆ?
ਹਾਂਜੀ, ਇਹ ਹੁਣੀ ਇਨਫੋਰਮੇਸ਼ਨ ਆਈ, ਝਗੜਾ ਹੋਇਆ ਵਾ ਯੁਗ ਵਿੱਚ ਦੋਵਾਂ ਪਾਰਟੀਆਂ ਦੋਵਾਂ ਪਾਰਟੀਆਂ ਦੇ ਆਪਸ ਵਿੱਚ ਸਿਰ ਸੱਟਾਂ ਲੱਗੀਆਂ ਵਾ ਤੇ ਦੋਵਾਂ ਪਾਰਟੀਆਂ ਹਸਪੀਟਲ ਗਈਆਂ ਵਾ। ਜੋ ਵੀ ਐਮਐਲਆਰ ਆਏਗੀ, ਜਿਸ ਤਰ੍ਹਾਂ ਦਾ ਉਹਨਾਂ ਦਾ ਮੈਡੀਕਲ ਆਏਗਾ, ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਿਸੇ ਬਣਦੀ ਕਾਰਵਾਈ ਕਰਾਂਗੇ।